ਜਿਨ੍ਹਾਂ ਜਿਨ੍ਹਾਂ ਘਰਾਂ ਦੇ ਵਿੱਚ ਇੰਜ ਦਾ ਮਾਨਸਿਕ ਰੋਗੀ ਪਰਿਵਾਰਕ ਮੈਂਬਰ ਹੋਵੇ, ਉਹ ਪਰਿਵਾਰ ਦੀ ਜ਼ਿੰਦਗੀ ਨਰਕਾਂ ਵਰਗੀ ਹੋ ਜਾਂਦੀ, ਉਹ ਹੱਸਦਾ ਵਸਦਾ ਘਰ ਬਰਬਾਦ ਹੋ ਜਾਂਦਾ। ਜਿਸ ਵੀ ਪਰਿਵਾਰ ਦੇ ਵਿੱਚ ਇੰਜ ਦਾ ਮਾਨਸਿਕ ਰੋਗੀ ਹੈਗਾ ਨਾ, ਉਹ ਸੁਚੇਤ ਹੋ ਜਾਣ, ਨਹੀਂ ਤਾਂ ਉਹਨਾਂ ਦੀ ਰਹਿੰਦੀ ਖੂੰਹਦੀ ਜ਼ਿੰਦਗੀ ਵੀ ਉਸ ਮਨੁੱਖ ਨੇ ਤਬਾਹ ਕਰਕੇ ਸੁੱਟ ਦੇਣੀ। ਉਹ ਕਿਹੜਾ ਮਾਨਸਿਕ ਰੋਗ ਆ? ਤੁਸੀਂ ਨੋਟ ਕੀਤਾ ਹੋਊਗਾ, ਕੁਝ ਸਾਡੇ ਸਮਾਜ 'ਚ ਇੰਜ ਦੇ ਲੋਕ ਨੇ ਜੋ ਸਾਰਿਆਂ ਨੂੰ ਸਤਿਕਾਰ ਦਿੰਦੇ ਨੇ, ਪਿਆਰ ਦਿੰਦੇ ਨੇ, ਮਿਲ ਵਰਤਨ ਕੇ ਰਹਿਣਾ ਪਸੰਦ ਕਰਦੇ ਨੇ, ਕਿਸੇ 'ਚ ਬੁਰੀ ਆਦਤ ਹੋਵੇ ਵੀ ਉਹਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਇਹਦੇ ਪਲੱਸ, ਇਹਦੇ ਬਿਲਕੁਲ ਉਲਟ ਇੱਕ ਅਜਿਹੇ ਲੋਕ ਹੁੰਦੇ ਨੇ ਸਾਡੇ, ਭਾਵੇਂ ਉਹ ਪਰਿਵਾਰਕ ਮੈਂਬਰ ਵੀ ਹੋ ਸਕਦਾ, ਉਹ ਕਿਸੇ ਦੇ ਘਰ 'ਚ ਵੀ ਹੋ ਸਕਦਾ, ਉਹ ਬੱਚਾ ਵੀ ਹੋ ਸਕਦਾ, ਜਵਾਨ ਵੀ ਹੋ ਸਕਦਾ, ਬਜ਼ੁਰਗ ਵੀ ਹੋ ਸਕਦਾ। ਜਿਸ ਘਰ ਦੇ ਵਿੱਚ ਇੰਜ ਦਾ ਮਾਨਸਿਕ ਰੋਗੀ ਆ, ਜਿਹਦੇ ਦਿਮਾਗ ਦੇ ਵਿੱਚ ਇਹ ਗੱਲ ਚੱਲੇ ਕਿ ਮੈਂ ਬੜਾ ਸਿਆਣਾ, ਮੈਂ ਬੜਾ ਚੰਗਾ, ਲੋਕੀ ਮੈਨੂੰ ਹੀ ਚੰਗਾ ਕਹਿਣ, ਲੋਕੀ ਮੇਰੀ ਹੀ ਇੱਜ਼ਤ ਕਰਨ ਤੇ ਬਾਕੀ ਪਰਿਵਾਰਕ ਮੈਂਬਰਾਂ ਨੂੰ ਬਹੁਤ ਮਾੜਾ ਮੰਨਣ, ਤੇ ਸਮਝ ਲਓ ਇਹ ਇੱਕ ਉਹ ਮਾਨਸਿਕ ਰੋਗੀ ਹੁੰਦਾ ਜਿਹਨੇ ਜਿਹਨੂੰ ਕਿਸੇ ਦੇ ਨਾਲ ਪਿਆਰ ਨਹੀਂ ਹੁੰਦਾ ਪਰਿਵਾਰ ਦੇ ਵਿੱਚ, ਨਾ ਉਹ ਭਾਵੇਂ ਕੋਈ ਵੀ ਰਿਸ਼ਤਾ ਹੋਵੇ ਉਹਦਾ ਮਨੁੱਖ ਦਾ। ਕਿਉਂਕਿ ਆਮ ਤੌਰ ਤੇ ਕੀ ਰਿਸ਼ਤੇ ਹੁੰਦੇ ਨੇ ਧੀਆਂ ਪੁੱਤਰਾਂ ਦੇ, ਪਤੀ ਪਤਨੀ ਦੇ, ਮਾਂ-ਬਾਪ ਦੇ, ਭੈਣ ਭਰਾਵਾਂ ਦੇ ਜਾਂ ਕੋਈ ਹੋਰ, ਉਹਦਾ ਕੋਈ ਰਿਸ਼ਤਾ ਨਹੀਂ ਜੇ ਹੁੰਦਾ। ਉਹ ਮਨੁੱਖ ਦੀ ਇੱਕੋ ਸੋਚ ਹੁੰਦੀ ਹੈ ਕਿ ਲੋਕਾਂ ਦੇ ਕੋਲੋਂ ਮੈਂ ਆਪਣੇ ਆਪ ਨੂੰ ਚੰਗਾ ਬਣਾਉਣਾ ਜਾਂ ਚੰਗਾ ਬਣਾਉਣੀ ਆ, ਕਹਿਣ ਤੋਂ ਭਾਵ ਪੇਸ਼ ਕਰਨਾ ਤੇ ਬਾਕੀ ਸਾਰੇ ਪਰਿਵਾਰ ਨੂੰ ਜਲੀਲ ਕਰਨਾ। ਇਹ ਇੰਜ ਦੇ ਮਾਨਸਿਕ ਰੋਗੀ ਕੁਝ ਘਰਾਂ ਦੇ ਵਿੱਚ ਹੁੰਦੇ ਨੇ, ਲੇਕਿਨ ਜਿਨ੍ਹਾਂ ਘਰਾਂ 'ਚ ਹੁੰਦੇ ਨੇ ਉਹ ਜਾਂ ਤਾਂ ਪੈਰ ਸੰਭਲ ਜਾਣ, ਨਾ ਹੀ ਤਾਂ ਫਿਰ ਆਪਣੀ ਬਰਬਾਦੀ ਦੀਆਂ ਕਹਾਣੀ ਖੁਦ ਹੀ ਲਿਖ ਲੈਣ। ਨਹੀਂ ਕਿਉਂਕਿ ਲਿਖੀ ਜਾਣੀ ਆ, ਕਿਉਂਕਿ ਉਸ ਇਨਸਾਨ ਨੇ ਸਮਾਜ ਦੇ ਵਿੱਚ ਆਪਣੇ ਹੀ ਪਰਿਵਾਰ ਦੇ ਵਿਰੋਧੀਆਂ ਦੇ ਕੋਲ ਜਾ ਕੇ ਕਦਮਾਂ 'ਚ ਬਹਿਣਾ, ਪੈਰਾਂ 'ਚ ਬਹਿਣਾ, ਯਾਨੀ ਕਿ ਜਿੱਦਾਂ ਕਹਿ ਲਈਏ ਕਿ ਆਪਣੀ ਬੇਇੱਜ਼ਤੀ ਕਰਾਉਣੀ ਆ ਤੇ ਆਪਣੇ ਆਪ ਨੂੰ ਇੰਜ ਪੇਸ਼ ਕਰਨਾ ਕਿ ਮੈਂ ਤੁਹਾਡੇ ਨਾਲ ਆ, ਤੇ ਆਪਣੇ ਹੀ ਪਰਿਵਾਰ ਦੀਆਂ ਨਿੰਦਿਆ ਚੁਗਲੀਆਂ ਉਹਨਾਂ ਨੂੰ ਜਾਣ ਬੁੱਝ ਕੇ ਭੰਡਣਾ ਕਿ ਤੁਸੀਂ ਉਹਦੇ ਵਿਰੋਧੀ ਬਣ ਜਾਓ। ਮੈਂ ਸਮਝਦਾ ਕਿ ਅਜਿਹਾ ਪਰਿਵਾਰਕ ਮੈਂਬਰ ਮਤਲਬ ਦੁਸ਼ਮਣ ਦੇ ਨਾਲੋਂ ਵੀ ਮਾੜਾ ਹੁੰਦਾ ਤੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ 'ਚ ਇਵੇਂ ਦੇ ਲੋਕ ਹੈਗੇ ਨੇ। ਤੇ ਕਰਨਾ ਫਿਰ ਕੀ ਚਾਹੀਦਾ? ਫਿਰ ਸਭ ਤੋਂ ਵਧੀਆ ਹੈ ਕਿ ਉਸ ਪਰਿਵਾਰਕ ਮੈਂਬਰ ਨੂੰ ਛੱਡ ਦੇਣਾ ਚਾਹੀਦਾ, ਉਹਦੇ ਨਾਲ ਆਪਣੇ ਮਨ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ, ਉਹਨੂੰ ਇੱਥੋਂ ਤੱਕ ਨਹੀਂ ਭਿਣਕ ਲੱਗਣ ਦੇਣੀ ਚਾਹੀਦੀ ਕਿ ਤੁਹਾਡਾ ਕਿਵੇਂ ਦਾ ਕਾਰੋਬਾਰ ਆ, ਤੁਹਾਡੇ ਤੇ ਕਿਵੇਂ ਦੇ ਮਾੜੇ ਚੰਗੇ ਦਿਨ ਚੱਲ ਰਹੇ ਨੇ, ਤੁਸੀਂ ਕਿੰਜ ਜੀ ਰਹੇ ਹੋ। ਉਸ ਇਨਸਾਨ ਤੋਂ ਬਿਲਕੁਲੋਂ ਹੀ ਬਾਈਕਾਟ ਕਰਕੇ ਰੱਖੋ, ਬੇਸ਼ੱਕ ਰਿਸ਼ਤਾ ਤੁਹਾਡਾ ਚੱਲਦਾ ਵੀ ਰਵੇ ਥੋੜ੍ਹਾ ਬਹੁਤਾ। ਉਹਨੂੰ ਆਪਣੀ ਨਿੱਜੀ ਜ਼ਿੰਦਗੀ 'ਚ ਘੁਸਰ ਨਾ ਦਿਓ, ਜੇ ਘੁਸਰ ਗਏ ਤੇ ਸਭ ਕੁਝ ਮਲੀਆ ਮੇਟ ਕਰ ਦੂ। ਇੱਥੇ ਗੱਲ ਇੱਕ ਹੋਰ ਵੀ ਸੋਚਣ ਵਾਲੀ ਹੁੰਦੀ ਆ, ਜਿਹੜੇ ਲੋਕ ਤਾਂ ਪੈਰ ਸੰਭਲ ਜਾਂਦੇ ਠੀਕ ਨੇ, ਕਈ ਵਾਰਾਂ ਕੀ ਕਰਦਾ ਕਿ ਤੁਹਾਡਾ ਵਿਰੋਧੀ ਉਹ ਇਹ ਸਮਝ ਸਕਦਾ ਕਿ ਚਲੋ ਕੋਈ ਗੱਲ ਨਹੀਂ, ਇਹ ਤੇ ਮੇਰੇ ਅੰਡਰ 'ਚ ਹੀ ਆ ਨਾ, ਜਿਹੜਾ ਵੀ ਤੁਹਾਡੇ ਪਰਿਵਾਰਕ ਮੈਂਬਰ ਹੋਵੇਗਾ, ਚਲੋ ਮੈਂ ਇਹਦੀ ਦੁਰਵਰਤੋਂ ਕਰ ਲਵਾਂ।
ਥੋੜ੍ਹੇ ਸਮੇਂ ਲਈ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ ਲਈ ਉਹ ਦੁਸ਼ਮਣ ਤੁਹਾਡਾ ਤੁਹਾਡੇ ਹੀ ਪਰਿਵਾਰਕ ਮੈਂਬਰ ਦੀ ਦੁਰਵਰਤੋਂ ਕਰੇਗਾ। ਲੇਕਿਨ ਕੁਝ ਸਮੇਂ ਬਾਅਦ ਉਹੀ ਤੁਹਾਡਾ ਹੀ ਪਰਿਵਾਰਕ ਮੈਂਬਰ ਜਾਂ ਤੁਹਾਡਾ ਉਹ ਜਿਹੜਾ ਤੁਹਾਡਾ ਨਹੀਂ ਸਕਾ ਬਣਿਆ ਨਾ, ਉਹ ਦੁਸ਼ਮਣ ਦੀਆਂ ਵੀ ਜੜ੍ਹਾਂ ਹਿਲਾ ਕੇ ਰੱਖ ਦੇਵੇਗਾ, ਉਹਦਾ ਵੀ ਮਲੀਆ ਮੇਟ ਕਰ ਦੇਵੇਗਾ, ਉਹਨੂੰ ਵੀ ਰਗੜ ਕੇ ਰੱਖ ਦੇਵੇਗਾ। ਕਿਉਂ ਰਗੜੇਗਾ? ਉਹ ਉੱਥੇ ਵੀ ਲੱਭੂਗਾ ਕਿ ਮੈਨੂੰ ਕੋਈ ਉੱਥੇ ਵਧੀਆ ਕਵੇ। ਜਦੋਂ ਉੱਥੇ ਉਹਨੂੰ ਦੋ ਚਾਰ ਜਣੇ ਵਧੀਆ ਕਹਿਣਗੇ, ਦੋ ਚਾਰ ਜਣੇ ਵਿਰੋਧ ਹੋਣਗੇ, ਉਹਨਾਂ ਦੇ ਘਰਾਂ 'ਚ ਵੀ ਲੜਾਈ ਝਗੜਾ ਪੈਣਾ ਸੁਭਾਵਿਕ ਹੀ ਆ। ਇਸ ਕਰਕੇ ਜਿਹੜੋਂ ਵੀ ਤੁਹਾਡੇ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਮਾਨਸਿਕ ਰੋਗੀ ਆ ਨਾ, ਤੁਸੀਂ ਉਹਨੂੰ ਠੀਕ ਨਹੀਂ ਕਰ ਸਕਦੇ। ਹੁਣ ਤੁਸੀਂ ਜਿੰਨੇ ਮਰਜ਼ੀ ਪਾਪੜ ਵੇਲ ਲਿਓ, ਤੁਸੀਂ ਜੋ ਜੋ ਹੀਲਾ ਵਰਤਣਾ ਵਰਤ ਕੇ ਵੇਖ ਲਿਓ, ਉਹ ਪਰਿਵਾਰਕ ਮੈਂਬਰ ਤੁਹਾਡੀਆਂ ਹੀ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕਰੇਗਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡਾ ਬਹੁਤ ਨੁਕਸਾਨ ਕਰੇਗਾ। ਉਹੋ ਜਿਹੇ ਇਨਸਾਨ ਨੂੰ ਨਾ ਆਪਣੇ ਖਾਨਦਾਨ ਦੀ ਇੱਜ਼ਤ ਦਾ ਪਤਾ ਹੁੰਦਾ, ਨਾ ਆਪਣੇ ਪਰਿਵਾਰਕ ਮੈਂਬਰਾਂ ਦੀ ਇੱਜ਼ਤ ਦਾ ਪਤਾ ਹੁੰਦਾ, ਨਾ ਉਸ ਨੂੰ ਆਪਣੇ ਅਗਲਿਆਂ ਦੀ, ਨਾ ਪਿਛਲਿਆਂ ਦੀ ਇੱਜ਼ਤ ਦਾ ਪਤਾ ਹੁੰਦਾ। ਉਹਦਾ ਮਕਸਦ ਸਿਰਫ ਜਲੂਸ ਕਢਾਉਣਾ ਹੁੰਦਾ ਚੰਗਿਆਂ ਲੋਕਾਂ ਦਾ, ਚੰਗੇ ਪਰਿਵਾਰਕ ਮੈਂਬਰਾਂ ਦਾ। ਤੇ ਸਭ ਤੋਂ ਵੱਡੀ ਨਿਸ਼ਾਨੀ ਇਹੋ ਜਿਹੇ ਲੋਕ ਜਿਹੜੇ ਹੁੰਦੇ, ਜਿੱਦਾਂ ਆਪਾਂ ਕਹਿੰਦੇ ਫਫਰੇ ਫਫੜੇ ਫਫੜੇ ਵਾਲੇ ਕਰਨ ਵਾਲੇ, ਜਾਂ ਕਈ ਹੋਰ ਵੀ ਇੱਕ ਸ਼ਬਦ ਵਰਤ ਸਕਦੇ ਨੇ, ਮੈਂ ਨਹੀਂ ਵਰਤਦਾਗਾ, ਉਵੇਂ ਦੇ ਹੁੰਦੇ ਫਫੜੇ ਕਰਨ ਵਾਲੇ। ਇਹਨਾਂ ਨੇ ਫਫੜੇ ਕਰਨੇ ਹੁੰਦੇ ਵੰਨ ਸਵੰਨੇ, ਰੋਣਾ ਨਿੱਕੀ ਨਿੱਕੀ ਗੱਲ ਤੇ, ਤੇ ਕੁਝ ਪੈਸੇ ਦੂਜੇ ਨੂੰ ਦੇ ਕੇ ਇਮੋਸ਼ਨਲ ਬਲੈਕਮੇਲ ਕਰਨਾ ਤੇ ਆਪਣੇ ਆਪ ਨੂੰ ਪੇਸ਼ ਕਰਨਾ ਕਿ ਮੈਂ ਬਹੁਤ ਵਧੀਆ। ਰੱਬ ਦੇ ਬੰਦਿਓ, ਇਹੋ ਜਿਹੇ ਲੋਕਾਂ ਤੋਂ ਬਚ ਜਿਓ ਜੇ ਜ਼ਿੰਦਗੀ ਜਿਉਣੀ ਜੇ। ਜੇ ਕਈ ਵਾਰ ਅਸੀਂ ਇਹੋ ਜਿਹੇ ਲੋਕਾਂ ਨੂੰ ਬੜੇ ਵਧੀਆ ਸਮਝ ਲੈਂਦੇ ਆ ਕਿ ਇਹ ਬੜਾ ਚੰਗਾ ਵਾ, ਬੜਾ ਚੰਗੀ ਆ, ਲੇਕਿਨ ਉਹ ਚੰਗੇ ਨਹੀਂ ਹੁੰਦੇ। ਉਹ ਮੌਕਾ ਵੇਖਣ ਹੁੰਦੇ ਕਦੋਂ ਕਿਸੇ ਦੀ ਧੌਣ ਤੇ ਗੋਡਾ ਰੱਖਣਾ, ਫਿਰ ਇਹ ਗੋਡਾ ਰੱਖਦੇ ਨੇ। ਮੈਂ ਸਮਝਦਾ ਮੇਰੇ ਸੱਜਣ, ਜਿਨ੍ਹਾਂ ਜਿਨ੍ਹਾਂ ਦੇ ਪਰਿਵਾਰ 'ਚ ਇੰਜ ਦੇ ਮੈਂਬਰ ਨੇ, ਉਹ ਸਮਾਂ ਰਹਿੰਦਿਆਂ ਸੁਚੇਤ ਹੋ ਜਾਣ, ਨਹੀਂ ਤਾਂ ਬਰਬਾਦੀ ਦੀ ਲੀਕ ਜਾਂ ਇਹਨਾਂ ਨੇ ਖਿੱਚ ਦੇਣੀ ਹੈ ਤੇ ਫਿਰ ਘਰ 'ਚ ਪੈਰ ਨਹੀਂ ਲੱਗਣੇ, ਨਾ ਘਰ 'ਚ ਖੁਸ਼ੀਆਂ ਰਹਿਣਗੀਆਂ, ਨਾ ਘਰ 'ਚ ਇੱਜ਼ਤ ਰਹਿਣੀ, ਨਾ ਘਰ 'ਚ ਪੈਸਾ ਰਹਿਣਾ, ਨਾ ਜ਼ਿੰਦਗੀ 'ਚ ਹੀ ਸੁੱਖ ਰਹਿਣਾ। ਤੇ ਜਿਹੜੇ ਲੋਕ ਇਹਨਾਂ ਤੋਂ ਦੂਰ ਹੋ ਜਾਂਦੇ ਨੇ, ਉਹ ਫਿਰ ਸਾਰੀਆਂ ਚੀਜ਼ਾਂ ਪ੍ਰਾਪਤ ਵੀ ਕਰਦੇ ਆ। ਤੇ ਫਿਰ ਇਹੋ ਜਿਹੜਾ ਹੁੰਦਾ ਇਨਸਾਨ ਮਾਨਸਿਕ ਰੋਗੀ, ਉਹ ਫਿਰ ਉਹ ਇਕੱਲਾ ਤੜਫ ਤੜਫ ਕੇ ਆਪ ਹੀ ਅੰਦਰੇ ਅੰਦਰ ਸੜਦਾ ਰਹਿੰਦਾ। ਤੇ ਫਿਰ ਉਹਦਾ ਚਿਹਰਾ ਕਿਤੇ ਵੇਖਿਓ ਵੀ ਚਿਹਰੇ ਦਾ ਰੰਗ ਕਿਵੇਂ ਦਾ ਹੁੰਦਾ। ਉਹਦਾ ਚਿਹਰਾ ਐਵੇਂ ਹੋਵੇਗਾ ਜਿਵੇਂ ਬਹੁਤ ਡਰਾਉਣਾ ਹੋਵੇ, ਜਿਵੇਂ ਉਹਦੀ ਵੇਖਣੀ ਐਵੇਂ ਦੀ ਹੋਵੇਗੀ ਜਿਵੇਂ ਉਹਨੇ ਕਿਸੇ ਨੂੰ ਖਾ ਲੈਣਾ ਹੋਵੇ, ਐਵੇਂ ਦੇ ਉਹਦੇ ਹਾਵ ਭਾਵ ਪੈਦਾ ਹੁੰਦੇ ਨੇ। ਇਹ video ਬਣਾਉਣ ਦਾ ਮਕਸਦ ਜਾਂ ਇਹ ਚੈਨਲ ਬਣਾਉਣ ਦਾ ਮਕਸਦ ਹੈਗਾ, ਜਿਹੜੇ ਮੇਰੇ ਭੈਣ ਭਰਾ ਜਾਂ ਗੁੰਮਰਾਹ ਹੋ ਜਾਂਦੇ ਨੇ ਕਿ ਇਹੋ ਜਿਹੇ ਇਮੋਸ਼ਨਲ ਲੋਕਾਂ ਦੇ, ਉਹਨਾਂ ਤੋਂ ਬਚ ਕੇ ਰਹੋ ਤੇ ਚੰਗਿਆਂ ਲੋਕਾਂ ਦੀ ਹਮੇਸ਼ਾ ਸੰਗਤ ਕਰੋ। ਜਿਹੜੇ ਲੋਕ ਚੰਗੇ ਨੇ ਉਹਨਾਂ ਚੰਗੇ ਰਹਿਣਾ, ਬੁਰਿਆਂ ਨੇ ਬੁਰੇ ਰਹਿਣਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।